ਗੁੱਡ ਮਾਰਨਿੰਗ ਜੀ। ਤੇ ਲਓ ਜੀ, ਸਵੇਰੇ ਸਵੇਰੇ ਅਵਤਾਰ ਕਹਿੰਦੇ ਅੱਜ ਮੈਂ ਪੀਣੀ ਕੌਫੀ ਤੇ ਦੁੱਧ ਵਾਲੀ ਕੌਫੀ ਪੀਣੀ, ਤੇ ਮੈਂ ਇੱਧਰ ਕੌਫੀ ਲੱਗੀ ਆ ਮਿਕਸ ਕਰਨ ਤੇ ਅਵਤਾਰ ਨੂੰ ਦਿੰਦੇ ਹਾਂ ਕੌਫੀ ਬਣਾ ਕੇ। ਟਾਈਮ ਹੈ ਜੀ ਸਵੇਰ ਦਾ ਸਾਢੇ ਸੱਤ ਦਾ। ਧੁੱਪ ਚੜ੍ਹ ਗਈ ਬਾਹਰ। ਮੇਰਾ ਫੋਨ ਖਰਾਬ ਹੋ ਰਿਹਾ, ਬਲਰ ਮਾਰਦਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਜਿਹੜੇ ਵਲੌਗ ਦੀ ਸ਼ੁਰੂਆਤ ਅੱਜ ਮੈਂ ਕਰ ਰਿਹਾ, ਤੇ ਮੈਂ ਵੈਸੇ ਤਿਆਰ ਹੋਇਆ ਬੈਠਾ ਆਫਿਸ ਜਾਣ ਨੂੰ, ਤੇ ਇੱਧਰ
ਮੈਂ ਵੀ ਬੈਠੀ, ਬਸ ਇਹਨਾਂ ਨੇ ਆਫਿਸ ਜਾਣਾ, ਮੈਂ ਉਂ ਬੈਠੀ ਕਿ ਚੱਲ ਕੋਈ ਗੱਲ ਨਹੀਂ, ਆਰਾਮ ਨਾਲ ਕੰਮ ਕਰਾਂਗੇ, ਕੋਈ ਚੱਕਰ ਹੀ ਨਹੀਂ ਹੈਗਾ। ਇਹ ਜਾਂਦੇ ਨੇ ਜਦੋਂ ਫੇਰ ਮੈਨੂੰ ਐ ਹੁੰਦਾ ਕਿ ਹਾਂ ਹੁਣ ਖੁੱਲ ਕੇ ਕੰਮ ਕਰਨਾ ਹਨਾ, ਵਿੱਚ ਹੀ ਫਿਰੀ ਜਾਂਦੇ ਜਦੋਂ ਕੰਮ ਕੁਮ ਕਰਨਾ, ਫਿਰ ਐਂ ਜਾਂਦੇ ਆਰਾਮ ਨਾਲ, ਮੈਂ ਹੌਲੀ ਹੌਲੀ ਕੰਮ ਕਰਦੀ ਰਹਿੰਦੀ ਹਾਂ।
ਕਿਉਂਕਿ ਸਾਡੀ ਜਿਹੜੀ ਭਾਜੜਾਂ ਸਵੇਰੇ ਸਵੇਰੇ ਪਈ ਰਹਿੰਦੀ ਹੈ। ਪਹਿਲਾਂ ਸਿੰਮੂ, ਪਹਿਲਾਂ ਦਮੂ, ਉਹਨੂੰ ਤਿਆਰ ਕਰਕੇ ਭੇਜਿਆ, ਉਸ ਤੋਂ ਬਾਅਦ ਥੋੜ੍ਹੇ ਬਹੁਤੇ ਹੋਰ ਕੰਮ ਹੁੰਦੇ ਨੇ ਉਹ ਕਰਦੇ ਹਾਂ, ਤੇ ਉਸ ਤੋਂ ਬਾਅਦ ਫਿਰ ਜਦੋਂ ਹੁਣ ਮੇਰੀ ਜਾਣ ਦੀ ਵਾਰੀ ਆ ਗਈ ਤੇ ਆਹ ਸਾਰਾ ਖਾਣਾ ਵਾਣਾ ਸਭ ਕੁਝ ਬਣਾ ਕੇ ਟਿਫਿਨ ਪੈਕ ਕਰਕੇ।
ਹਾਂ, ਮਤਲਬ ਹਜੇ ਗਾਹ ਬੜਾ ਪਿਆ, ਗਾਹ ਨਾ ਦੇਖਿਓ, ਸਾਡਾ ਗਾਹ ਬਹੁਤ ਪਿਆ। ਤੇ ਪਤਾ ਕੀ ਹੈ, ਸਾਢੇ ਪੰਜ ਅੱਜ ਕੱਲ੍ਹ ਦਿਨਾਂ ਦਾ ਫਰਕ ਪੈ ਗਿਆ, ਤੇ ਦਮਨ ਦੀ ਵੈਨ ਹਜੇ ਉਹੀ ਟਾਈਮ ਆ ਰਹੀ ਹੈ ਪੌਣੇ ਸੱਤ, ਸੱਤ ਪਚਵੰਜਾ ਤੇ ਹਨਾ। ਤੇ ਅਸੀਂ ਸਾਢੇ ਪੰਜ ਪੌਣੇ ਛੇ ਵਜੇ ਦੋਨੇ ਜਾਣੇ ਉੱਠ ਪੈਂਦੇ ਹਾਂ, ਹੌਲੀ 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 ਕਰਦੇ, ਤੇ ਫਿਰ ਅਸੀਂ ਦਮਨ ਦੁਮਨ ਨੂੰ ਰੈਡੀ ਕਰਕੇ ਫਿਰ ਵਿੱਚ ਇੱਕ ਵਾਰੀ ਬ੍ਰੇਕ ਲੈਂਦੇ ਹਾਂ, ਫਿਰ ਥੋੜ੍ਹਾ ਚਿਰ ਬਹਿ ਕੇ ਚਾਹ ਪਾਣੀ ਪੀ ਕੇ ਫਿਰ ਸ਼ੁਰੂ ਹੁੰਦਾ ਅਵਤਾਰ ਦਾ ਕੰਮ। ਤੇ ਬਾਕੀ ਹੁਣ ਘਰ ਦਾ ਪਿੱਛੇ ਖਲਾਰਾ ਦੇਖ ਰਹੇ ਹੋ, ਉਹਨੂੰ ਇਗਨੋਰ ਕਰ ਦਿਓ। ਹੁਣ ਮੈਂ ਪਿੱਛੋਂ ਐ ਮਸ਼ੀਨ ਵਾਂਗੂ ਸਾਰਾ ਸਾਫ਼ ਕਰ ਦੇਣਾ ਸਾਰਾ ਕੁਝ। ਤੇ ਚਲੋ ਜੀ, ਵੀਡੀਓ ਆਪਾਂ ਨੇ ਸ਼ੁਰੂ ਕਰਤੀ ਹੈ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਸਾਡਾ ਪੰਜਾਬੀ ਪਹਿਰਾਵਾ ਚੈਨਲ ਹੈ ਜੀ, ਜ਼ਰੂਰ ਸਬਸਕ੍ਰਾਈਬ ਕਰਿਓ। ਉੱਥੇ ਆਪਣੇ ਸੂਟਾਂ ਦੀਆਂ ਵੀਡੀਓ ਆ ਰਹੀਆਂ, ਬਹੁਤ ਘੈਂਟ ਘੈਂਟ ਸੂਟ, ਤੇ ਅੱਗੋਂ ਆ ਰਹੀ ਹੈ ਜੀ ਸਰਦੀ, ਸਰਦੀ ਵਾਲੇ ਵੀ ਘੈਂਟ ਘੈਂਟ ਸੂਟ ਆਉਣਗੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਉਹਦੇ ਉੱਪਰ ਜੀ ਨੰਬਰ ਵੀ ਮੈਂਸ਼ਨ ਕੀਤਾ ਹੋਇਆ, WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਜੋ ਵੀ ਤੁਸੀਂ ਚੀਜ਼ ਤੁਹਾਨੂੰ ਚਾਹੀਦੀ, ਜਿਵੇਂ ਸੂਟ ਦੇ ਨਾਲ ਦੁਪੱਟਾ ਚਾਹੀਦਾ ਹੈ ਨਾ, ਦੁਪੱਟਾ ਕਈ ਮੇਰੀਆਂ ਭੈਣਾਂ ਕਹਿੰਦੀਆਂ ਕਿ ਤੁਸੀਂ ਰੈਡੀ ਕਰਵਾ ਕੇ ਦਿਓ, ਉਸ 'ਤੇ ਤੁਸੀਂ ਮੈਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਵਲੌਗ ਅੱਜ ਸ਼ੁਰੂਆਤ ਕੀਤੀ, ਤੁਸੀਂ ਦੇਖਿਆ ਬਾਸੀ ਸਾਹਿਬ ਨੇ, ਬਾਸੀ ਸਾਹਿਬ ਰੈਡੀ ਬੈਠੇ ਨੇ ਪੂਰੇ ਜਾਣ ਨੂੰ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੋ ਮਿੰਟ ਹਜੇ ਹੋਰ ਰੁਕ ਜਾਓ, ਹਜੇ ਟਾਈਮ ਹੈਗਾ, ਤੇ ਮੇਰੇ ਨਾਲ ਇੱਕ ਕੰਮ ਕਰਾ ਦਿਓ। ਉਹ ਕੰਮ ਹੈਗਾ ਹੈਵੀ ਹੈ ਥੋੜ੍ਹਾ ਜਿਹਾ, ਤੇ ਮੈਂ ਕਿਹਾ ਕਰਾ ਦਿਓ, ਫਿਰ ਦੇਖਦੇ ਹਾਂ ਹੁਣ ਕਰਦੇ ਨੇ ਕਿ ਨਹੀਂ ਕਰਦੇ। ਹਾਂ, ਕੀ ਸਲਾਹ ਹੈ?
ਮੈਂ ਤਾਂ ਇਹ ਗੱਲ ਕਹਿੰਦਾ ਸੀਗਾ ਵੀ ਕੰਮ ਤਾਂ ਚਲੋ ਮੈਂ ਕਰਵਾ ਦੂੰਗਾ, ਤੇ ਮੈਂ ਇਹ ਗੱਲ ਕਹਿੰਦਾ ਸੀਗਾ ਵੀ ਇਹ ਸਾਰਿਆਂ ਨੂੰ ਮਹਿਸੂਸ ਹੋ ਰਿਹਾ ਹੋਣਾ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਜਿਹੜੀ ਗਰਮੀ ਹੈ ਉਹ ਅੰਤਾਂ ਦੀ ਪੈ ਰਹੀ ਹੈ, ਅੰਤਾਂ ਦੀ ਮਤਲਬ ਦੁਪਹਿਰੇ ਪੈ ਰਹੀ ਹੈ।
ਹੂੰ ਹੂੰ ਐਂ ਲੱਗਦਾ ਜਿਵੇਂ ਜੂਨ ਜੁਲਾਈ ਦਾ ਮਹੀਨਾ ਨਹੀਂ, ਐਵੇਂ ਦੀ ਗਰਮੀ ਹੈ।
ਹਾਂ, ਪੱਖੇ ਥੱਲੇ ਵੀ ਪਸੀਨਾ ਆਈ ਜਾ ਰਿਹਾ, ਪਰ ਹਾਂ ਸ਼ਾ ਰਾਤ ਨੂੰ ਅਸੀਂ ਬਿਨਾਂ ਏਸੀ ਤੋਂ ਪੈ ਰਹੇ ਹਾਂ ਲਗਭਗ ਹਫ਼ਤਾ ਦਸ ਦਸ ਕੁ ਦਿਨ ਹੋ ਗਏ।
ਹਾਂ, ਜਿੱਦਣ ਦੇ ਜਿੱਦਣ ਦੇ ਪਿੰਡੋਂ ਆਏ ਨਾ ਮੰਮੀ ਕੋਲੋਂ, ਉਦਣ ਦੇ ਅਸੀਂ ਬਿਨਾਂ ਏਸੀ ਤੋਂ ਹੀ ਪੈਂਦੇ ਪਏ ਹਾਂ ਉਦਣ ਦੇ।
ਹਾਂ, ਇੱਕ ਦਿਨ ਗਰਮੀ ਸੀ ਬਸ, ਉਦੋਂ ਪਏ ਸੀ ਏਸੀ 'ਚ।
ਹਾਂ, ਖਿੜਕੀਆਂ ਖੁੜਕੀਆਂ ਖੋਲ ਲਈਦੀਆਂ ਨੇ।
ਤੇ ਕਮੈਂਟ ਕਰਕੇ ਦੱਸੋ ਕਿਹਦੇ ਕਿਹਦੇ ਘਰ ਏਸੀ ਬੰਦ ਹੋ ਗਏ। ਮੈਨੂੰ ਪਤਾ ਹਾਲੇ ਜ਼ਿਆਦਾਤਰ ਏਸੀ ਨਹੀਂ ਬੰਦ ਹੋਏ ਹੋਣਗੇ, ਪਰ ਅਸੀਂ ਨੇ ਬੰਦ ਕਰਤੇ ਨੇ ਕਿਉਂਕਿ ਰਾਤ ਨੂੰ ਨਾ ਗਿਆਰਾਂ ਕੁ ਵਜੇ ਤੋਂ ਬਾਅਦ ਆਟੋਮੈਟਿਕ ਕੁਦਰਤੀ ਕੂਲਿੰਗ ਆਪਣੇ ਆਪ ਹੋ ਜਾਂਦੀ ਹੈ। ਤੇ ਅਸੀਂ
ਨਾਲੇ ਜਿਹੜਾ ਸਾਡਾ ਘਰ ਹੈ ਨਾ, ਕਿ ਪਿੱਛੇ ਵੀ ਖਿੜਕੀਆਂ ਅੱਗੇ ਵੀ, ਅਸੀਂ ਉਧਰੋਂ ਵੀ ਸ਼ੀਸ਼ੇ ਖੋਲ੍ਹੇ ਹੋਏ, ਇੱਧਰੋਂ ਵੀ, ਤੇ ਕ੍ਰੋਸਿੰਗ ਹੁੰਦੀ ਰਹਿੰਦੀ ਤੇ ਵਧੀਆ ਠੰਡਾ ਹੋ ਜਾਂਦਾ।
ਹੂੰ
ਹਾਂ, ਤੇ ਅੱਜ ਕੰਮ ਕਰਨ ਨੂੰ ਦਿਲ ਕਰਦਾ ਵੀ ਪਿਆ, ਨਹੀਂ ਵੀ ਕਰਦਾ ਪਿਆ। ਹੌਲੀ ਹੌਲੀ ਕਰਾਂਗੇ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜੀ ਕਾਹਲੀ ਹੈ, ਕਿਉਂਕਿ ਆਪਾਂ ਸੂਟਾਂ ਦੇ ਕੋਰੀਅਰ ਲਵਾਉਣੇ ਸੀ, ਉਹ ਪੈਕ ਪੁੱਕ ਕਰਕੇ ਰੱਖਤੇ। ਤੇ
ਸੋਨੂ ਦੀ ਕਿਹੜਾ ਇੱਥੇ ਸੱਸ ਬੈਠੀ ਹੈ ਵੀ ਬੋਲੂਗੀ।
ਮੇਰੀ ਸੱਸ ਉਹ ਬੈਠੀ ਵੀ ਸੀ ਤਾਂ ਵੀ ਨਹੀਂ ਬੋਲਦੀ ਕਿ ਕੰਮ ਕਰ, ਸਿੱਧੀ ਜਿਹੜੀ ਗੱਲ ਆ। ਨਾਲੇ ਪਤਾ ਤੁਹਾਨੂੰ, ਉਹ ਮੇਰੀ ਸੱਸ ਨੇ ਕਦੇ ਐ ਨਹੀਂ ਕਿਹਾ ਕਿ ਹਾਂ ਤੂੰ ਆਹ ਕੰਮ ਕਰ ਜਾਂ ਨਾ ਕਰ। ਨਾ, ਕੰਮ ਤਾਂ ਸ਼ੁਰੂ ਤੋਂ ਅਸੀਂ ਕਰਦੇ ਆ ਰਹੇ ਹਾਂ, ਮੰਮੀ ਕੰਮ ਕਰਦੇ ਨੇ ਤੇ ਉਹ ਨਹੀਂ ਹੈਗਾ ਨਾ ਉਹਨਾਂ ਕੰਮ
ਉਹ ਰੋਬ ਜਿਹਾ ਸਾਡੀ ਮੰਮੀ ਦਾ ਬਿਲਕੁਲ ਨਹੀਂ ਹੈਗਾ, ਜੋ ਸੱਸਾਂ ਦਾ ਰੋਲ ਫਿਲਮਾਂ 'ਚ ਦਿਖਾਇਆ ਜਾਂਦਾ ਉਹ ਰੋਲ ਨਹੀਂ ਹੈਗਾ।
ਤੇ ਨਾ ਉਹਨਾਂ ਨੇ ਕੰਮ ਆਪ ਕੀਤਾ ਤੇ ਨਾ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਕਰੋ। ਅਸੀਂ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਹਾਂ ਕਿ ਨਹੀਂ, ਪੁੱਛ ਲਓ।
ਹੂੰ ਵੈਸੇ ਕੰਮ ਦੀ ਕੋਈ ਐਸੀ ਪ੍ਰੋਬਲਮ ਨਹੀਂ ਆਈ, ਥੋੜ੍ਹਾ ਬਹੁਤਾ ਲੇਟ ਹੋ ਜਾਊਗਾ ਪਰ ਕੰਮ ਹੋ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ, ਕੰਮ ਹੋ ਜਾਂਦਾ।
ਹਾਂ,
ਹਾਂ, ਮਤਲਬ ਐ ਨਹੀਂ ਹੈਗਾ ਕਿ ਸੱਸ ਦਾ ਸਾਡੇ ਤੇ ਰੋਬ ਆ, ਇਹੋ ਜਿਹੀ ਗੱਲ। ਰੋਬ ਰੱਖਣਾ ਵੀ ਚਾਹੀਦਾ, ਰੋਬ ਰੱਖਣਾ ਉੱਥੇ ਰੱਖੋ ਵੀ ਹਨਾ, ਤੇ ਜਿੱਥੇ ਨਹੀਂ। ਪਰ ਉਹਨਾਂ ਨੇ ਸਾਨੂੰ ਕਦੇ ਨਹੀਂ ਐ ਕਿਹਾ ਕਿ ਤੁਸੀਂ ਆਹ ਕੰਮ ਕਰ ਲਓ, ਨਹੀਂ ਤੁਸੀਂ ਆਹ ਕਰ ਲਓ, ਨਹੀਂ। ਰੋਟੀ ਠੀਕ ਹੈ ਬਣਾਤੀ, ਰੋਟੀ ਮਿਲ ਗਈ, ਆਪਣਾ ਖਾ ਪੀ ਕੇ ਮੰਮੀ ਨੇ ਪੈ ਜਾਣਾ ਆਪਣੇ ਰੂਮ 'ਚ। ਤੁਸੀਂ ਵਲੋਗਾਂ 'ਚ ਦੇਖਿਆ, ਕੁਝ ਭੈਣ ਭਰਾ ਸਾਡੇ ਕਹਿੰਦੇ ਵੀ ਹੁੰਦੇ ਤੁਹਾਡੀ ਸੱਸ ਵਲੋਗ 'ਚ ਨਹੀਂ ਆਉਂਦੀ, ਤੁਹਾਡੀ ਸੱਸ ਵਲੋਗ 'ਚ ਨਹੀਂ ਆਉਂਦੀ। ਉਹ ਅੰਦਰ ਹੀ ਰਹਿੰਦੇ, ਟੀਵੀ ਵੇਂਹਦੇ, ਆਪਣਾ ਸੌਂ ਜਾਂਦੇ, ਉਹਨਾਂ ਨੂੰ ਕੋਈ ਉਹ ਨਹੀਂ ਹੈਗਾ। ਰੋਟੀ ਮਿਲ ਗਈ, ਖਾ ਲਈ, ਸੌਂ ਗਏ, ਬਸ ਇੱਥੇ ਤੱਕ ਕੰਮ ਹੈ। ਬਾਕੀ ਸਾਰੀ ਜ਼ਿੰਮੇਵਾਰੀ ਤੁਸੀਂ ਜਿਹੜੇ ਮੇਰੇ ਭੈਣ ਭਰਾ ਜੁੜੇ ਹੋਏ ਨਾ ਸਾਡੇ ਕਾਫੀ ਟਾਈਮ ਦੇ, ਉਹਨਾਂ ਨੂੰ ਪਤਾ ਕਿ ਸਾਰੀ ਜ਼ਿੰਮੇਵਾਰੀ ਸਾਡੇ ਸਿਰ ਤੇ ਆ, ਸਾਰਾ ਕੁਝ ਕਰਤਾ ਧਰਤਾ ਅਸੀਂ ਹੋਈ ਆ ਕਿ ਨਹੀਂ।
ਸਹੀ ਗੱਲ ਹੈ। ਚਲੋ ਜੀ ਠੀਕ ਹੈ, ਅਗਲਾ ਕੁਛ ਜਿਹੜਾ ਵੀ ਹੋਊਗਾ ਤੁਹਾਨੂੰ ਦਿਖਾਉਂਦੇ ਆ।
ਉਹ ਸੋਨੂੰ ਦਿਖਾਉਗੀ ਹੁਣ।
ਤੇ ਮੈਂ ਚੱਲਿਆ।
ਮੈਂ ਚੱਲਿਆ, ਚਲੋ ਜਾਓ ਫਿਰ, ਮੈਂ ਕਰਾਂ ਕੱਪੜਿਆਂ ਦਾ ਕੰਮ। ਹੁਣ ਕੀ ਹੋ ਰਿਹਾ? ਆ ਕਰਨਾ
ਉਹ ਕੰਮ ਕਰ ਰਹੇ,
ਮੈਂ ਕਿਤੇ ਉਹ ਕੱਢਣ ਲੱਗੇ ਹੋ ਆਹ ਸੂਟ ਪੈਕ ਕਰਨ ਵਾਸਤੇ। ਉਹ ਦੇਖੋ, ਰੋਟੀ ਖਾ ਕੇ ਆਪਾਂ ਭਾਂਡੇ ਵੀ ਟੇਬਲ ਤੇ ਹੀ ਰੱਖਤੇ, ਉੱਥੇ ਹੀ ਕੱਪੜੇ ਪਏ ਨੇ। ਹੁਣ ਬਸ ਚੁੱਕਨੇ ਅਵਤਾਰ ਚੱਲਣੇ। ਟਾਈਮ ਦੇ ਲਓ ਸਾਹਮਣੇ, ਦਸ ਵੱਜਣ ਵਾਲੇ ਨੇ ਪੂਰੇ। ਉਹ ਟੈਂਪੀ ਦੇ ਨਾਲ ਚਾਬੀ ਦੇਖੋ ਫਸਾ ਕੇ ਰੱਖੀ, ਦੇਖੋ ਸਾਡੇ ਘਰੇ ਜਗ੍ਹਾ ਹੈ ਨਹੀਂ, ਉਹ ਉੱਥੇ ਚਾਬੀ ਫਸਾਈ ਆਪਾਂ ਨੇ। ਟਿਫਨ ਲੈ ਲਿਆ ਆਪਣਾ?
ਟਿਫਨ ਲੈ ਲਿਆ।
ਹੂੰ,
ਅਵਤਾਰ ਸਿੰਘ ਚੱਲੀਏ, ਲੇਟ ਹੋਈ ਜਾਂਦੇ ਆ।
ਚਲੋ ਦਸ ਵਜੇ ਨੇ, ਤੁਸੀਂ ਗਿਆਰਾਂ ਵਜੇ ਵੀ ਜਾਂਦੇ ਹੁੰਦੇ, ਅੱਜ ਤੁਸੀਂ ਬਾਹਲੇ ਲੇਟ ਹੋ ਗਏ। ਉਹ ਬੜਾ ਬਾਹਲਾ ਪਿਆਰਾ ਤੁਹਾਡੇ ਯਾਰ, ਪੂਰਾ ਚੁਬਕਾ।
ਜਾਣਾ ਜਾਣਾ ਹੀ ਜਾਣਾ ਹੀ ਪੈਣਾ ਸਾਨੂੰ ਹੈਂ।
ਹਾਂ, ਜਾਣਾ ਤਾਂ ਪੈਣਾ ਹੀ ਹੈ, ਕੰਮ ਤਾਂ ਕਰਨਾ ਆਪਾਂ ਨੇ ਕਿ ਨਹੀਂ? ਹੋਰ ਕੀ ਰਹਿ ਗਿਆ?
ਕੰਮ ਕੰਮ ਬਿਨਾਂ ਕੋਈ ਗੱਤ ਨਹੀਂ ਹੈਗੀ।
ਤੇ ਮੋਟਰ ਚਲਾ ਜਿਓ ਜਾਂਦੇ। ਧੁੱਪ ਪੂਰੀ ਫੁੱਲ ਚੜੀ ਹੋਈ ਹੈ ਤੇ ਅਵਤਾਰ ਚਲੇ ਗਏ। ਮੌਸਮ ਅੱਜ ਵੀ ਗਰਮ ਹੈ, ਰਾਤ ਤਾਂ ਠੰਡਾ ਸੀ, ਅੱਜ ਗਰਮ ਹੈ ਹੁਣ ਦਿਨੇ। ਤੇ ਚਲੋ ਗਾਇਸ, ਹੁਣ ਅਸੀਂ ਕਰਦੇ ਹਾਂ ਆਪਣੇ ਕੰਮ ਕਾਰ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਕਰਨਾ ਆ ਬੈੱਡਰੂਮ ਸਾਫ਼। ਇਹ ਬੈੱਡਰੂਮ ਸਾਫ਼ ਕਰਕੇ ਫਿਰ ਉੱਧਰ ਕਰਾਂਗੇ ਤੇ ਫਿਰ ਕਿਚਨ ਕਰਾਂਗੇ। ਆਹ ਦੇਖ ਲਓ ਸਾਡੇ ਘਰੇ ਆਦਤ ਆ, ਤੌਲੀਆ ਗਿੱਲਾ ਬੈੱਡ ਤੇ ਪਿਆ, ਇਹ ਹੁਣ ਸੁੱਕਣੇ ਪਾਣਾ ਮੈਂ। ਇਹ ਸਾਰੇ ਘਰਾਂ ਦੇ ਆਦਤ, ਸਾਰੇ ਘਰਾਂ 'ਚ ਆਦਤ ਹੈ ਇਹ, ਕਿਉਂਕਿ ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀ, ਕਹਿੰਦੇ ਦੀਦੀ ਸਾਡੇ ਵੀ ਐਂ ਹੀ ਕਰਦੇ ਨੇ। ਤੇ ਤੌਲੀਆ ਆਪਾਂ ਸੁੱਕਣੇ ਪਾਉਂਦੇ ਹਾਂ ਬਾਹਰ, ਫਿਰ ਕਰਦੇ ਹਾਂ ਸ਼ੁਰੂ ਕੰਮ ਕਾਰ।
ਲਓ ਜੀ, ਸਫਾਈਆਂ ਆਪਾਂ ਨੇ ਸਾਰੀਆਂ ਕਰ ਲਈਆਂ, ਆਪਣੇ ਪੋਚੇ ਰਹਿ ਗਏ ਸੀ, ਪੋਚੇ ਆਪਾਂ ਲਾ ਰਹੇ ਹਾਂ। ਅਵਤਾਰ ਚਲੇ ਗਿਆ ਆਫਿਸ ਤੇ ਇੱਧਰੋਂ ਵੀ ਸਾਰਾ ਕੁਝ ਆਪਣਾ ਕੰਪਲੀਟ ਆ, ਇੱਧਰ ਵੀ ਸਾਰਾ ਕੁਝ ਕੰਪਲੀਟ ਆ, ਸਾਰੀ ਸਫਾਈਆਂ ਹੋ ਗਈਆਂ, ਆਪਣੀ ਕਿਚਨ ਵੀ ਸਾਫ਼ ਹੋ ਗਈ ਹੈ। ਤੇ ਬਸ ਹੁਣ ਆਪਾਂ ਥੋੜ੍ਹੀ ਜਿਹੀ ਚਾਹ ਬਣਾ ਕੇ ਪੀ ਕੇ ਫਿਰ ਕਰਦੇ ਹਾਂ ਰੈਸਟ, ਫਿਰ ਦਮਨ ਆਉਂਦੀ ਫਿਰ ਮਿਲਦੇ ਹਾਂ। ਦਮੂ ਆ ਗਿਆ ਤੇ ਆਹ ਦੇਖ ਲਓ ਕੌਫੀ ਕੌਫੀ ਪੀ ਕੇ, ਤੇ ਵਿਚਾਰੇ ਕੋਲ ਟਾਈਮ ਬੜਾ ਘੱਟ ਹੁੰਦਾ, ਟਿਊਸ਼ਨ ਜਾਣਾ ਨੇ ਚਾਰ ਵਜੇ, ਬਸ ਆਉਂਦੇ ਹੀ ਡਰੈਸ ਵੀ ਨਹੀਂ ਲਾਈ ਤੇ ਪੜ੍ਹਨ ਬਹਿ ਗਿਆ, ਥੋੜ੍ਹਾ ਜਿਹਾ ਕੰਮ ਰਹਿੰਦਾ ਹੈ ਟਿਊਸ਼ਨ ਦਾ।
ਯੈਸ। ਹੋਰ
ਹੁਣ ਟਿਊਸ਼ਨ ਦਾ ਕੰਮ ਕਰਕੇ ਫਿਰ ਦਮਨ ਨੇ ਟਿਊਸ਼ਨ ਜਾਣਾ ਤੇ ਟਾਈਮ ਹੋ ਗਿਆ, ਦਸ ਮਿੰਟ ਰਹਿ ਗਏ ਚਾਰ ਵਜੇ ਚ। ਦਮਨ ਰੈਡੀ ਕਦੋਂ ਹੋਣਾ ਪੁੱਤ?
ਬਸ ਹੋ ਜੂਗੀ, ਪੰਦਰਾਂ ਕੁ ਤੇ ਜਾਊਂਗੀ।
ਸਵਾ ਚਾਰ ਜਾਣਾ?
ਹੂੰ।
ਠੀਕ ਹੈ ਠੀਕ ਹੈ। ਭਾਂਡੇ ਵੀ ਨਹੀਂ ਚੱਕੇ ਦਮਨ ਨੇ, ਅੱਜ ਰੋਟੀ ਨਹੀਂ ਖਾਧੀ, ਅੱਜ ਨਮਕੀਨ ਬਿਸਕਿਟ ਤੇ ਨਾਲ ਕੋਲਡ ਕੌਫੀ ਵਧੀਆ ਬਣੀ ਸੀ।
ਹੂੰ। ਹਾਂ, ਵਧੀਆ, ਰੋਜ਼ ਹੀ ਵਧੀਆ ਬਣਦੀ ਹੈ।
ਅੱਜ ਮੈਂ ਡੀਪਲੀ ਸਫਾਈ ਕੀਤੀ ਤਾਂ ਅੱਜ ਬੜਾ ਸਾਫ਼-ਸਾਫ਼ ਲੱਗ ਰਿਹਾ ਸਾਰਾ ਕੁਛ, ਹਨਾ?
ਹਾਂ, ਘਰ ਸਾਫ਼ ਲੱਗ ਰਿਹਾ।
ਹਾਂ, ਕੱਲ੍ਹ ਮੈਂ ਕੀਤੀ ਨਹੀਂ ਚੰਗੀ ਤਰ੍ਹਾਂ। ਦਮਨ ਚਲੀ ਗਈ ਸੀ ਟਿਊਸ਼ਨ ਤੇ ਮੈਂ ਬੈਠੀ ਹਾਂ ਬਾਹਰ, ਮੌਸਮ ਥੋੜ੍ਹਾ ਜਿਹਾ ਠੰਡਾ ਤੇ ਮੈਂ ਵੇਟ ਕਰਦੀ ਪਈ ਹਾਂ ਦਮਨ ਦਾ, ਆਉਣ ਦਾ ਟਾਈਮ ਹੋ ਗਿਆ, ਪੌਣੇ ਛੇ ਹੋ ਗਏ ਨੇ। ਦਮਨ ਸਾਢੇ ਚਾਰ ਵਜੇ ਗਈ ਸੀ ਤੇ ਕੱਪੜੇ ਕੁਪੜੇ ਧੋਤੇ ਸੀ ਮੈਂ ਲੇਟ ਹੀ, ਹਜੇ ਸੁੱਕੇ ਨਹੀਂ, ਮੈਂ ਕਿਹਾ ਠਹਿਰ ਕੇ ਲਾਉਂਦੇ ਹਾਂ ਤੇ ਓਨਾ ਚਿਰ ਦਮਨ ਆ ਜਾਏ। ਤੇ ਹਜੇ ਦਾਲ ਸਬਜ਼ੀ ਕੀ ਬਣਾਉਣੀ ਕੋਈ ਪਤਾ ਨਹੀਂ ਹੈਗਾ ਕੀ ਬਣਾਉਣਾ, ਤੇ ਬਸ ਦੇਖਦੇ ਦਮਨ ਆਉਂਦੀ ਫਿਰ ਕਰਦੇ ਆਪਾਂ ਡਿਸਾਈਡ, ਕਿਉਂਕਿ ਦਮਨ ਨੂੰ ਰਾਤ ਨੂੰ ਦਮਨ ਨੂੰ ਐ ਹੁੰਦਾ ਕਿ ਦਾਲ ਬਣੇ, ਮੈਨੂੰ ਉਹਨੂੰ ਦਾਲ ਵਧੀਆ ਲੱਗਦੀ, ਤੇ ਦੇਖਦੇ ਨਹੀਂ ਤਾਂ ਫਿਰ ਦਾਲ ਹੀ ਬਣਾਵਾਂਗੇ। ਬਾਕੀ ਮੈਂ ਵੀ ਹੁਣੇ ਫ੍ਰੀ ਹੋ ਕੇ ਬੈਠੀ ਹਾਂ, ਭਾਂਡੇ ਭੁੰਡੇ ਸਾਫ਼ ਕਰਕੇ ਘਰ ਦੇ ਸਾਰੇ ਅੱਜ ਕੰਮ ਸਵੇਰੇ ਨਿਬੇੜ ਲਏ ਸੀ ਟਾਈਮ ਨਾਲ ਹੀ, ਤੁਸੀਂ ਦੇਖਿਆ ਵਲੌਗ ਦੇ ਵਿੱਚ। ਤੇ ਬਾਕੀ ਦੇਖਦੇ ਹਾਂ ਦਮਨ ਆਉਂਦੀ ਮਿਲਦੇ ਹਾਂ ਆਪਾਂ। ਆਹ ਦੇਖ ਲਓ ਦਮਨ ਆ ਗਿਆ ਤੇ ਲੇਜ਼ ਲੈ ਕੇ ਆਇਆ ਹੁੰਦਾ ਹੈ, ਤੇ ਉਹ ਲੈ ਕੇ ਆਉਣਾ ਸੀ ਨਾ ਡੋਰੀਟੋਸ, ਇਹ ਨਹੀਂ ਮੈਨੂੰ ਪਸੰਦ, ਇਹਨਾਂ ਤੇਜ਼ਾਬ ਬਹੁਤ ਬਣਦਾ।
ਵੀਹ ਰੁਪਏ ਦੇ ਮਿਲਦੇ ਨੇ।
ਤੇ ਕਿੰਨੇ ਪੈਸੇ ਹਨ?
ਪੰਜਾਹ। ਇੱਕ ਮੈਨੂੰ ਦਿੱਤੀ ਸੀਗੀ ਉਹ ਗ੍ਰਾਫ ਬੁੱਕ।
ਹੂੰ।
ਠੀਕ ਹੈ, ਇੱਕ ਆਹ ਦੋ ਚੋਕਲੇਟਾਂ।
ਅੱਛਾ, ਵੀਹ ਦਾ ਇੱਕੋ ਹੀ ਪੈਕਟ ਲਿਆਂਦਾ।
ਲੈ ਕੇ ਨਹੀਂ ਆਇਆ ਸੀ ਨਾ।
ਸਬਜ਼ੀ ਕੀ ਬਣਾਈ ਹੈ ਦੱਸੋ?
ਕੜੀ ਚੌਲ।
ਕੜੀ ਚੌਲ ਇਸ ਟਾਈਮ ਨਹੀਂ ਬਣਨੇ, ਲੇਟ ਹੋ ਗਿਆ।
ਚਿਕਨ।
ਚਲੋ ਜੀ, ਦਮਨ ਆ ਗਈ ਸੀ ਟਿਊਸ਼ਨ ਤੋਂ ਤੇ ਟਾਈਮ ਹੋ ਗਿਆ ਸੱਤ ਵਜੇ ਦਾ ਤੇ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ, ਕਿਉਂਕਿ ਲੇਟ ਹੋ ਗਏ ਆਪਾਂ ਸਬਜ਼ੀ। ਮੈਂ ਕਿਹਾ ਦਮਨ ਆਏਗੀ ਤੇ ਦਮਨ ਦੀ ਪਸੰਦ ਦੀ ਬਣਾਵਾਂਗੇ। ਦਮਨ ਦੀ ਪਸੰਦ ਦੀ ਬਣ ਰਹੀ ਸਬਜ਼ੀ ਗੋਭੀ। ਇੱਧਰ ਆਪਾਂ ਤੜਕਾ ਤੁੜਕਾ ਲੱਗੇ ਪਏ ਆ ਕੱਟਣ। ਅੱਜ ਫੇਰ ਗਰਮੀ ਹੋ ਗਈ, ਪਹਿਲਾਂ ਦੁਪਹਿਰੇ ਮੌਸਮ ਸ਼ਾਮੀ ਠੀਕ ਸੀ ਤੇ ਫੇਰ ਗਰਮੀ ਹੋ ਗਈ ਬਹੁਤ ਜ਼ਿਆਦਾ ਮੈਨੂੰ ਲੱਗਦਾ। ਮੈਂ ਟਮਾਟਰ ਦਾ ਛਿਲਕਾ ਲਾ ਕੇ ਪਾਉਂਦੀ ਹਾਂ, ਦੇਖਿਆ ਹੋਣਾ ਮੇਰੇ ਭੈਣ ਭਰਾਵਾਂ ਨੇ ਟਮਾਟਰ ਮੈਂ
ਕਿਉਂਕਿ ਟਮਾਟਰ ਦੇ ਛਿਲਕੇ ਨਾਲ ਪੱਥਰੀ ਹੋ ਜਾਂਦੀ ਹੈ।
ਹੂੰ ਕੋਈ ਚੱਕਰ ਨਹੀਂ ਪਤਲੇ ਪੁਤਲੇ ਦਾ।
ਨਹੀਂ, ਪੱਥਰੀ ਹੋ ਜਾਂਦੀ ਹੈ।
ਪੱਥਰੀ ਨਹੀਂ ਹੁੰਦੀ, ਨਹੀਂ ਵੈਸੇ ਇਹ ਨਾ ਗਲਦਾ ਨਹੀਂ ਹੁੰਦਾ ਸਬਜ਼ੀ, ਜਿੰਨੀ ਮਰਜ਼ੀ ਚ ਪਾ ਲਓ ਇਹ ਗਲਦਾ ਨਹੀਂ ਹੁੰਦਾ, ਛਿਲਕਾ ਐਵੇਂ ਰਹਿੰਦਾ। ਜੇ ਗ੍ਰਾਈਂਡ ਕਰਕੇ ਪਾਈਏ ਫਿਰ ਤਾਂ ਕੀ ਹੈ, ਜੇ ਆਪਾਂ ਕੱਟ ਕੇ ਪਾਈਏ ਫਿਰ ਨਹੀਂ ਆਹ ਹੁੰਦਾ।
ਦਮਨ, ਤੁਸੀਂ ਆਟਾ ਗੁੰਨ ਦੋ ਤੇ ਮੈਂ ਸਬਜ਼ੀ ਬਣਾ ਲਾਂ, ਫਿਰ ਆਪਾਂ ਫੁਲਕੇ ਲਾ ਲਾਂਗੇ ਦੋਨੇ ਜਣੇ ਰਲ ਕੇ, ਠੀਕ ਹੈ?
ਠੀਕ ਹੈ।
ਮੇਰੇ ਹੱਥ ਤੇ ਛਿੱਟਾ ਪੈ ਗਿਆ ਤੇਲ ਦਾ, ਹੁਣ ਸੜੂ ਸੜੂ ਕਰੀ ਜਾਂਦਾ ਹੱਥ।
ਮੇਰੇ ਹੱਥ ਤੇ ਮਿਰਚ ਲੱਗ ਗਈ, ਸੜੂ ਸੜੂ ਕਰੀ ਜਾਂਦੀ ਹੈ।
ਕੀ ਲੱਗੇ?
ਮਿਰਚ।
ਅੱਛਾ, ਪਿਆਜ਼ ਮੋਟੇ ਕੱਟੇ ਹੋਏ ਨੇ।